ਇਹ ਪੁਲ ਜਹਾਂਗੀਰ ਦੀ ਸਰਾਂ ਨੂੰ ਜ- ਜਾਣ ਵਾ- ਵਾਸਤੇ ਬਣਾਇਆ ਗਿਆ ਸੀ ਬੇਈਂ ਦੇ ਉੱਪਰ, ਚਿੱਟੀ ਬੇਈਂ ਦੇ ਉੱਪਰ, ਤੇ ਜਹਾਂਗੀਰ ਪਿੰਡ ਦੇ ਬਿਲਕੁਲ ਨੇੜੇ ਹੈ। ਜਦੋਂ ਜਹਾਂਗੀਰ ਪਿੰਡ ਨੂੰ ਜਾਂਦੇ ਹਾਂ ਤਾਂ ਇਹ ਸੱਜੇ ਹੱਥ ਆਉਂਦਾ ਹੈ। ਇਹ ਦੇਖੋ, ਕਮਾਲ ਦੀਆਂ ਜਿਹੜੀਆਂ ਡਾਟਾਂ ਨੇਗੀਆਂ, ਉਹ ਛੋਟੀਆਂ ਇੱਟਾਂ ਦੀਆਂ ਬਣਾਈਆਂ ਹੋਈਆਂ ਸੀਗੀਆਂ। ਅਜੇ ਵੀ ਜਿਹੜਾ ਇਹਦਾ ਬੈੱਡ ਹੈਗਾ ਉਹ ਪੂਰੀ ਤਰ੍ਹਾਂ ਕਾਇਮ ਹੈ। ਇੱਥੋਂ ਦੀ ਅਜੇ ਵੀ ਇਹ ਧਰਤੀ ਦੂਜਿਆਂ ਦੇ ਨਾਲੋਂ ਥੋੜ੍ਹੀ ਨੀਵੀਂ ਹੈ। ਇਹ ਦੇਖੋ, ਇਹ ਥੋੜ੍ਹਾ ਜਿਹਾ ਮਤਲਬ ਜਿਹੜਾ ਤੇ ਮੂਹਰੇ ਤੇ ਕੋਣੀ ਟਾਈਪ, ਇਹ ਦੂਜੀ ਡਾਟ ਹੈਗੀ ਆ। ਇਹ ਦੂਜੀ ਹੈ। ਇਹ ਇਸੇ ਤਰ੍ਹਾਂ ਮੂਹਰੇ ਇੱਕ ਦੋ ਡਾਟਾਂ ਦੇ ਵਿਚਕਾਰ ਇੱਕ ਥੜਾ ਬਣਿਆ। ਇਹ ਤੀਜੀ ਹੈ, ਇਹ ਤੀਜੀ ਹੈ। ਜਿਹੜੀ ਚੌਥੀ ਹੈ ਉਹ ਇਸ ਜਗ੍ਹਾ ਦੇ ਉੱਤੇ ਆ, ਹਰੇਕ ਦੇ ਦੋ ਡਾਟਾਂ ਦੇ ਵਿਚਾਲੇ ਥੜਾ ਸੀ। ਜਿਹੜੀ ਚੌਥੀ ਹੈ ਉਹ ਡੈਮੇਜ ਹੋ ਚੁੱਕੀ ਹੈ, ਇਹ ਟੁੱਟ ਚੁੱਕੀ ਹੈ ਉੱਤੋਂ ਚੌਥੀ। ਪੰਜਵੀਂ ਤੇ ਤੀਜੀ ਦੇ ਵਿਚਕਾਰ ਜਿਹੜੀ ਚੌਥੀ ਹੈਗੀ ਹੈ, ਇਹ ਬਿਲਕੁਲ ਇਹਦੀ ਛੱਤ ਹੈ ਉਹ ਗਿਰ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਹ ਜਿਹੜੀ ਹੈਗੀ ਆ ਇਹ ਹੋਰ ਵੀ ਅੱਗੇ ਗਿਰ ਸਕਦੀ ਹੈ। ਇਹਦੇ ਵਿੱਚ ਛੋਟੇ ਛੋਟੇ ਹਾਂ ਬੋਹੜ ਦੇ ਪੌਦੇ ਹੋ ਰਹੇ ਨੇ, ਬੋਹੜ ਦੇ ਦਰਖਤ ਦੇ। ਇਹ ਆ ਦੂਜਾ ਪਾਸਾ ਹੈਗਾ ਤੇ ਪੰਜਵੀਂ ਜਿਹੜੀ ਡਾਟ ਹੈਗੀ ਹੈ ਉਹ ਅਜੇ ਕਾਇਮ ਹੈ। ਇਹ ਵਾਲੀ ਇਹ ਵਾਲੀ ਪੰਜਵੀਂ ਹੈ। ਤੇ ਇੱਧਰਲਾ ਮੈਨੂੰ ਲੱਗਦਾ ਇਹ ਸਿਰਾ ਹੀ ਲੱਗਦਾ ਹੈਗਾ। ਹੋ ਸਕਦਾ ਇੱਧਰੋਂ ਰਿਪੇਅਰ ਕੀਤੀ ਹੋਵੇ, ਹਾਂ ਇਸ ਤੋਂ ਅੱਗੇ ਵੀ ਇਹਦੀ ਐਕਸਟੈਂਸ਼ਨ ਹੋਵੇ, ਕਹਿ ਨਹੀਂ ਸਕਦੇ।